ਲੋ ਜੀ, ਇਹ ਸਾਡੇ ਬਟਾਲਾ ਦਾ ਬੱਸ ਸਟੈਂਡ ਆ। ਆਹ ਮੈਕਲੋਡਗੰਜ ਦਾ ਮੇਨ ਚੌਂਕ ਆ, ਤੁਹਾਨੂੰ ਸਭ ਪਤਾ ਹੈ ਜੀ। ਭਰਾ ਹੁਣਾਂ ਨੂੰ ਬੱਸ ਮਿਲ ਗਈ ਆ, ਪਰ ਇਹ ਧਰਮਸ਼ਾਲਾ ਦੀ ਨਹੀਂ ਮਿਲੀ, ਗੱਗਲ ਤੱਕ ਮਿਲੀ ਆ। ਬਾਕੀ ਬਈ ਰਾਤ ਦਾ ਵੀ ਵੇਖੋ ਕਿੰਨਾ ਘੈਂਟ ਆ, ਮੀਂਹ ਪੈਣ ਡਿਆ, ਧੁੰਦ ਵੀ ਪੈਣ ਡਈ ਨਾਲ ਨਾਲ।
ਹੈਲੋ, ਅਸੀਂ ਰੂਮ ਚ ਆ ਗਏ ਆਂ, ਖਾਣਾ ਖੁਣਾ ਖਾਏ ਆਂ, ਸੋਨੂ ਆ ਗਿਆ ਹਮਾਰੇ ਪਾਸ।
ਮੈਕਲੋ ਚੌਂਕ ਆ, ਆ ਦੇਖੋ। ਹੁਣ ਚੱਲਦੇ ਆਪਾਂ। ਲੋ ਜੀ, ਖੁੱਲ ਗਿਆ ਜਾਮ, ਚੱਲ ਪਈ ਸਾਡੀ ਬੱਸ। ਤੇਲ ਫਿਲ ਹੋ ਰਿਹਾ ਬੱਸ ਦਾ। ਆ ਦੇਖੋ ਜੀ, ਰੋਡ ਕਿੰਨਾ ਸ਼ਾਨਦਾਰ ਬਣਾ ਰਹੇ ਆ ਪੂਰੀ ਟਨਲ। ਲੋ ਜੀ, ਹੁਣ ਆਪਾਂ ਜਾ ਰਹੇ ਰੂਮ 'ਚ। ਹਾਂ ਮਾਸਟਰ ਜੀ, ਉਹ ਦੇਖੋ ਦੂਰ ਤੱਕ ਜਾਮ ਹੀ ਜਾਮ ਲੱਗਾ ਹੈ ਪੂਰਾ। ਭਰਾ ਹੁਣੀ ਪਹੁੰਚ ਗਏ ਜੇ ਪਠਾਨਕੋਟ ਦੇ ਬੱਸ ਸਟੈਂਡ ਤੇ। ਹੁਣ ਮੈਕਲੋਡਗੰਜ ਹੈਗਾ ਇਹ 22 ਕਿਲੋਮੀਟਰ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਇੱਕ ਨਵੇਂ ਵਲੋਗ ਵਿੱਚ ਤੁਹਾਡਾ ਸਵਾਗਤ ਹੈ। ਇਸ ਟਾਈਮ ਮੈਂ ਫਿਰ ਆਪਣੇ ਬਟਾਲਾ ਸ਼ਹਿਰ ਬੱਸ ਸਟੈਂਡ ਤੇ ਖੜਾ ਹੋਇਆ ਵਾਂ। ਇੱਕ ਨਵੀਂ ਜਰਨੀ ਸਟਾਰਟ ਹੋਣ ਲੱਗੀ ਆ ਤੇ ਅੱਜ ਮੈਂ ਜਾ ਰਿਹਾ ਮੈਕਲੋਡਗੰਜ। ਤੇ ਸਭ ਤੋਂ ਪਹਿਲਾਂ ਮੈਨੂੰ ਬੱਸ ਫੜਨੀ ਪਏਗੀ ਪਠਾਨਕੋਟ ਦੀ। ਪਠਾਨਕੋਟ ਤੋਂ ਫੇਰ ਮੇਰੀ ਚੇਂਜ ਹੋਏਗੀ ਬੱਸ। ਤੇ ਆਹ ਲੱਗੀ ਹੋਈ ਹੈ ਰੋਹਤਕ ਦੀ ਬੱਸ ਤੇ ਇਹ 'ਚ ਹੁਣ ਆਪਣਾ ਪ੍ਰਵੇਸ਼ ਕਰਦੇ ਹਾਂ। ਤੇ ਵਲੋਗ 'ਚ ਬਣੇ ਰਹੋ, ਤੁਹਾਨੂੰ ਸਾਰਾ ਵਲੋਗ ਵਿਖਾਵਾਂਗੇ ਤੇ ਨਾਲ ਤੁਹਾਨੂੰ ਮੀਟ ਕਰਾਵਾਂਗੇ ਆਪਣੇ ਮਾਸਟਰ ਜੀ ਦੇ ਨਾਲ। ਓਕੇ ਜੀ, ਹੁਣ ਬਹਿੰਦੇ ਹਾਂ ਅੰਦਰ ਤੇ ਬਣੇ ਰਹੋ ਵਲੋਗ। ਦੇਖੀ ਵੀਰੇ। ਲੋ ਜੀ, ਸੀਟ ਸਾਨੂੰ ਮਿਲ ਗਈ, ਬੱਸ 'ਚ ਮੈਂ ਬਹਿ ਗਿਆ। ਹੁਣ ਤੁਹਾਨੂੰ ਪਠਾਨਕੋਟ ਦੀ ਜਾ ਕੇ ਮਿਲਦਾ। ਲੋ ਜੀ, ਇਹ ਸਾਡੇ ਬਟਾਲਾ ਦਾ ਬੱਸ ਸਟੈਂਡ ਹੈ। ਲੋ ਜੀ, ਮੈਂ ਪਹੁੰਚ ਗਿਆ ਇਸ ਟਾਈਮ ਗੁਰਦਾਸਪੁਰ। ਆਹ ਗੁਰਦਾਸਪੁਰ ਦਾ ਬੱਸ ਸਟੈਂਡ ਆ। ਤੇ ਉਹ ਬੱਸ ਜਾਣ ਦੀ, ਮੈਨੂੰ ਫੜਨੀ ਪੈਣੀ ਭੱਜ ਕੇ। ਲੋ ਜੀ, ਭਰਾ ਹੁਣੀ ਪਹੁੰਚ ਗਿਆ ਪਠਾਨਕੋਟ। ਬੱਸ ਫੜਦੇ ਆ ਇੱਥੋਂ ਧਰਮਸ਼ਾਲਾ ਦੀ, ਕਿੱਥੇ ਲੱਗੀ ਆ ਦੇਖਦੇ ਆ। ਇੱਥੇ ਗੱਗਲ ਤੱਕ ਮਿਲੀ ਬੱਸ, ਕਾਂਗੜੇ ਮਿਲੀ ਨਹੀਂ। ਇੱਥੇ ਹੁਣ ਬਹਿ ਨੇ ਭਰਾ ਹੁਣੀ, ਇੱਥੇ ਬਹਿਣਗੇ। ਜੀ ਭਰਾ ਹੁਣਾਂ ਨੂੰ ਬੱਸ ਮਿਲ ਗਈ ਆ, ਪਰ ਇਹ ਧਰਮਸ਼ਾਲਾ ਦੀ ਨਹੀਂ ਮਿਲੀ, ਗੱਗਲ ਤੱਕ ਮਿਲੀ ਆ, ਕਿਉਂਕਿ ਧਰਮਸ਼ਾਲਾ ਦੀ ਜਾਣੀ ਅੱਧਾ ਘੰਟਾ ਲੇਟ। ਤੇ ਆਹ 'ਚ ਬਹਿ ਗਿਆ ਮੈਂ, ਖਾਲੀ ਹੈ ਮੋਸਟਲੀ। ਤੇ ਗੱਗਲ ਤੱਕ ਜਾਂਦੇ ਆ, ਅਰਮਾਨ ਨਾਲ ਟਰੈਵਲ ਕਰਦੇ ਆ ਆਪਣਾ। ਤੇ ਓਕੇ, ਵਲੋਗ 'ਚ ਬਣੇ ਰਹੋ। ਬਾਕੀ ਦੇਖਦੇ ਆ ਕਿੱਦਾਂ ਦੀ ਜਰਨੀ ਰਹਿੰਦੀ ਸਾਡੀ। ਤੇ ਮਾਸਟਰ ਜੀ ਉਡੀਕ ਰਹੇ ਨੇ ਮੈਨੂੰ ਉੱਥੇ, ਜਾ ਕੇ ਮਾਸਟਰ ਜੀ ਨਾਲ ਮੁਲਾਕਾਤ ਕਰਦੇ ਆ। ਬਾਕੀ ਸਵਾਰੀਆਂ ਸਵੂਰੀਆਂ ਘੱਟ ਹੀ ਆ। ਲੋ ਜੀ, ਬਾਕੀ ਮੌਸਮ ਦੇਖੋ ਮੈਕਲੋਡਗੰਜ।
ਲੋ ਜੀ, 4 ਵੱਜ ਗਏ ਆ। ਇਹ ਨੂਰਪੁਰ ਦਾ ਬੱਸ ਸਟੈਂਡ ਤੇ 4 ਵਜੇ ਨਿਕਲ ਗਈ ਟ੍ਰੇਨ ਉੱਥੋਂ। ਆ ਨੂਰਪੁਰ ਆ ਸਾਰਾ। ਆ ਨੂਰਪੁਰ ਦੀਆਂ ਦੁਕਾਨਾਂ ਦੁਕਾਨਾਂ ਲੱਗੀਆਂ ਹੋਈਆਂ ਫਰੂਟ ਦੀਆਂ, ਦੇਖੋ ਸਾਰੇ ਫਰੂਟ ਦੀਆਂ ਦੁਕਾਨਾਂ ਆ ਨੂਰਪੁਰ ਜੀ। ਟ੍ਰੈਫਿਕ ਕਰਕੇ ਬੱਸ ਸਾਡੀ ਇੱਥੇ ਖਲੋ ਗਈ ਹੈ ਤੇ ਉਹ ਦੇਖੋ ਦੂਰ ਤੱਕ ਜਾਮ ਹੀ ਜਾਮ ਲੱਗਾ ਹੋਇਆ ਪੂਰਾ। ਹੁਣ ਉੱਧਰ ਦੀ ਲਾਈਨ ਆਏਗੀ, ਫੇਰ ਸਾਡੀ ਲਾਈਨ ਜਾਏਗੀ। ਆਹ ਸਾਡੇ ਡਰਾਈਵਰ ਸਾਹਿਬ ਗੱਡੀ ਚਲਾ ਰਹੇ ਤੇ ਵੇਖੋ ਲਾਈਨ ਕਿੱਡੀ ਵੱਡੀ ਹੋ ਗਈ। ਹੁਣ ਜਾਏਗੀ ਤੇ ਫੇਰ ਆਏਗੀ ਗੱਡੀਆਂ। ਲੋ ਜੀ, ਖੁੱਲ ਗਿਆ ਜਾਮ, ਚੱਲ ਪਈ ਸਾਡੀ ਬੱਸ। ਬਾਈ ਚਲਾ ਰਹੇ ਆ ਸਾਡੇ ਕੰਡਕਟਰ ਸਾਹਿਬ। ਆ ਦੇਖੋ ਜੀ, ਰੋਡ ਕਿੰਨਾ ਸ਼ਾਨਦਾਰ ਬਣਾ ਰਹੇ ਆ, ਪੂਰੀ ਟਨਲ, ਪੂਰਾ ਰੋਡ ਬਣ ਗਿਆ। ਪਹਾੜ ਸਾਰੇ ਛਿੱਲ ਛਿੱਲ ਕੇ ਉਹਨਾਂ ਨੇ ਰੋਡ ਕਿੰਨਾ ਖੁੱਲਾ ਕਰਤਾ। ਆਉਣ ਵਾਲੇ ਟਾਈਮ 'ਚ ਸਾਨੂੰ ਬਹੁਤ ਸਹੂਲਤ ਹੋ ਜਾਣੀ ਹੈ ਹਿਮਾਚਲ 'ਚ ਟਰੈਵਲ ਕਰਨ ਦੀ। ਆਹ ਦੇਖੋ ਪੁੱਲ ਬ੍ਰਿਜ ਬਣਾਏ ਹੋਏ ਕਿੰਨੇ ਘੈਂਟ। ਉਹ ਦੇਖੋ ਕਾਰਗਰੀ ਕਿੱਦਾਂ ਕੰਮ ਕਰ ਰਹੇ ਨੇ।
ठीक है भाई।
Okay Bhai, thank you. Okay ਭਾਈ। ਲੋ ਜੀ, ਬੱਸ ਨੇ ਲਾਤਾ ਮੈਨੂੰ ਤੇ ਮੈਂ ਪਹੁੰਚ ਗਿਆ ਗੱਗਲ। ਤਾਂ ਇੱਥੋਂ ਹੁਣ ਆਪਣੀ ਬੱਸ ਫੜਦੇ ਆ, ਮੈਨੂੰ ਲੱਗਦਾ ਉਹ ਸਾਹਮਣੇ ਲੱਗੀ ਹੈ ਧਰਮਸ਼ਾਲਾ ਦੀ, ਉੱਥੇ ਜਾਣਾ ਪੈਣਾ। ਤੇ ਆ ਬਾਕੀ ਚਾਰ ਧਰਮਸ਼ਾਲਾ ਇੱਥੋਂ ਹੈਗਾ 12 ਕਿਲੋਮੀਟਰ ਤੇ McLeodganj ਹੈਗਾ ਇਹ 22 ਕਿਲੋਮੀਟਰ। ਆਹ ਲੱਗੀ ਬੱਸ ਤੇ ਪੁੱਛਦੇ ਕਿੱਥੇ ਜਾਣਾ, ਧਰਮਸ਼ਾਲਾ ਹੀ ਲਿਖਿਆ ਦਾ, ਧਰਮਸ਼ਾਲਾ ਹੀ ਜਾਏਗੀ। ਲੋ ਜੀ, ਧਰਮਸ਼ਾਲਾ ਹੀ ਜਾਣੀ ਹੈ। ਧਰਮਸ਼ਾਲਾ ਜਾਏਗੀ? ਲਓ ਬਾਈ, ਬਹਿ ਗਏ ਧਰਮਸ਼ਾਲਾ ਦੀ ਬੱਸ ਚੜੀ, ਇੱਥੇ ਬਹਿ ਜਾਂਦੇ ਆ।
ਲੋ ਜੀ, ਭਰਾ ਹੋਣੀ ਪਹੁੰਚ ਗਏ ਧਰਮਸ਼ਾਲਾ ਤੇ ਆ ਬੱਸ ਤੇਲ ਤੂਲ ਕੀ ਡੀਜ਼ਲ ਭਰਾ ਰਹੀ ਆ। ਉਸ ਤੋਂ ਬਾਅਦ ਫਿਰ ਮੈਂ ਨਿਕਲ ਜਾਣਾ ਹੋਰ ਮੈਕਲੋਡਗੰਜ ਨੂੰ। ਇਹ ਧਰਮਸ਼ਾਲਾ ਦਾ ਮਕੀ ਕੀ ਕਹਿੰਦੇ ਆ, ਪੈਟਰੋਲ ਪੰਪ ਆ। ਆਹ ਦੇਖੋ ਮੇਰੇ ਪਿੱਛੇ ਤੁਸੀਂ। ਬਾਕੀ ਥੋੜ੍ਹੀ ਦੇਰ ਤੱਕ ਬੱਸ ਦਾ ਤੇਲ ਭਰਦਾ ਤੇ ਆਪਾਂ ਨਿਕਲਦੇ ਆ। ਬਾਕੀ ਵੈਦਰ ਬਹੁਤ ਘੈਂਟ ਹੈਗਾ, ਮੌਸਮ ਉਹ ਵੇਖੋ, ਉੱਪਰ ਬੱਦਲ ਹੀ ਬੱਦਲ ਆਏ ਹੋਏ ਪਏ ਆ। ਥੋੜ੍ਹੀ ਦੇਰ ਤੱਕ ਚੱਲੇਗੀ ਤੇ ਆਪਾਂ ਫਿਰ ਨਿਕਲਦੇ ਆ ਤੇ ਮੈਕਲੋਡਗੰਜ ਜਾ ਕੇ ਤੁਹਾਨੂੰ ਵਿਖਾਉਂਦੇ ਆ ਤੇ ਨਾਲੇ ਆਪਣੇ ਮਾਸੜ ਜੀ ਨਾਲ ਮੁਲਾਕਾਤ ਕਰਾਉਂਦੇ ਆ ਤੁਹਾਨੂੰ। ਤੇ ਬਸ ਥੋੜ੍ਹੀ ਦੇਰ ਤੱਕ ਚੱਲਣ ਲੱਗੀ ਆ। ਤੇਲ ਫਿਲ ਹੋ ਰਿਹਾ ਬੱਸ ਦਾ। ਗੱਡੀ ਵੱਜ ਗਈ, ਬੱਸ ਵੱਜ ਗਈ ਗੱਡੀ 'ਚ। ਹੁਣ ਦੇਖਦੇ ਹਾਂ ਅੱਗੋਂ ਕੋਈ ਮਿਲਦੀ ਸਾਨੂੰ ਬੱਸ ਉੱਪਰ ਦੀ। ਯਾਰ ਧਰਮਸ਼ਾਲਾ ਵਾ, ਇਹ ਦਿੱਲੀ ਜਾ ਰਹੀ ਹੈ। ਪਤਾ ਕਿੱਥੇ ਜਾ ਰਹੀ ਹੈ, ਲੱਗਦਾ ਬੱਸ ਮੁਸ਼ਕਲ ਹੀ ਹੈ। ਬਾਕੀ ਵੇਖੋ ਬਾਰਿਸ਼ ਦੇ ਕਾਰਨ ਕਿੰਨਾ ਚਿੱਕੜ ਹੋਇਆ ਹੈ। ਤੇ ਆਹ ਧਰਮਸ਼ਾਲਾ ਦਾ ਬੱਸ ਸਟੈਂਡ ਆ, ਆਹ ਟੈਕਸੀਆਂ ਵਗੈਰਾ ਲੱਗੀਆਂ ਹੋਈਆਂ ਤੇ ਉੱਪਰ ਮੌਸਮ ਚੈੱਕ ਕਰੋ। ਆਹ ਜਿਹੜੀ ਮੈਂ ਬੱਸ 'ਚ ਆਇਆ ਆ ਗਈ ਹੈ। ਆਹ ਬੱਸ 'ਚ ਆਇਆ ਮੈਂ ਇੱਥੋਂ ਗੱਗਲ ਤੋਂ ਧਰਮਸ਼ਾਲਾ ਤੱਕ। ਅੱਗੋਂ ਦੇਖਦੇ ਸਾਨੂੰ ਕੋਈ ਬੱਸ ਮਿਲਦੀ ਕਿ ਨਹੀਂ। ਬੱਸ ਤਾਂ ਮੈਨੂੰ ਮਿਲੀ ਨਹੀਂ ਜੇ। ਆਹ ਦੇਖਦੇ ਆ ਜੇ ਆ ਸੋਮੋ ਜਾਂਦੀ, ਪੁੱਛਦੇ ਆ ਕਿਤੋਂ। ਭਾਈ, ਮੈਕਲੋਡਗੰਜ ਚਲੋਗੇ? ਮੈਕਲੋਡਗੰਜ? ਹਾਂ ਬੈਠੇ ਹੋ।
ਆ ਜਾ, ਆ ਜਲਦੀ।
ਲੋ ਜੀ, ਟਾਟਾ ਮੋੜੀ 'ਚ ਹੁਣ ਮੈਂ ਜਾ ਰਿਹਾ ਉੱਪਰ। ਆ ਮੈਕਲੋਡਗੰਜ ਦਾ ਧਰਮਸ਼ਾਲਾ ਤੋਂ ਸਿੱਧਾ ਮੈਕਲੋਡਗੰਜ ਉੱਪਰ। ਤੇ ਲੋ ਜੀ, ਆਏ ਪਹੁੰਚ ਗਏ ਆਪਾਂ ਮੈਕਲੋਡਗੰਜ। ਮੈਕਲੋਡਗੰਜ ਪਹੁੰਚ ਗਏ ਹਾਂ ਤੇ ਇੱਥੇ ਬਾਰਿਸ਼ ਹੋ ਰਹੀ ਬਾਬਾ, ਮੌਸਮ ਬੜਾ ਘੈਂਟ ਹੈ। ਭਈ ਕਿਤਨੇ ਹੋਏ? ਲੋ ਜੀ, ਫਾਈਨਲੀ ਮੈਂ ਪਹੁੰਚ ਗਿਆ ਮੈਕਲੋਡਗੰਜ ਤੇ ਮੌਸਮ ਬੜਾ ਘੈਂਟ ਹੈ, ਬਾਰਿਸ਼ ਹੋ ਰਹੀ ਪੂਰੀ ਘੈਂਟ ਘੈਂਟ। ਤੇ ਹੁਣ ਜਾ ਕੇ ਮਿਲਦੇ ਆਪਣੇ ਮਾਸਟਰ ਜੀ ਨੂੰ। ਬਾਕੀ ਵੇਖੋ ਵਿਊ ਦੇਖੋ ਉੱਥੋਂ ਦਾ, ਹਰਾ ਭਰਾ, ਉੱਪਰ ਬਾਰਿਸ਼ ਹੋ ਰਹੀ ਘੈਂਟ ਜੀ। ਤੇ ਜਾਂਦੇ ਆ, ਜਾ ਕੇ ਮਿਲਦੇ ਆ ਫਿਰ, ਮਜ਼ਾ ਆਏਗਾ। ਹਾਂ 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 ਹਾਂ, ਠੰਡਕ ਹੋ ਗਈ, ਮਜ਼ਾ ਆ ਗਿਆ ਬਾਬਾ ਡਰਾਈਵਿੰਗ ਕਰਕੇ। ਬਾਕੀ ਇਹ ਕਾਰ ਪਾਰਕਿੰਗ ਬਣੀ ਹੋਈ ਹੈ ਪਿੱਛੇ ਮੈਕਲੋਡਗੰਜ ਦੀ, ਨਿਊ ਬਣੀ ਹੋਈ ਲੱਗਦਾ ਕਾਰ ਪਾਰਕਿੰਗ। ਲੋ ਜੀ, ਭਰਾ ਹੋਣੀ ਪਹੁੰਚ ਚੁੱਕੇ ਆ ਮੈਕਲੋਡਗੰਜ ਤੇ ਆਹ ਮੈਕਲੋਡਗੰਜ ਦਾ ਮੇਨ ਚੌਂਕ ਆ, ਤੁਹਾਨੂੰ ਸਭ ਪਤਾ ਹੈ। ਆਹ ਦੇਖੋ ਮੈਕਲੋਡਗੰਜ ਪਹੁੰਚ ਗਿਆ ਤੇ ਹੁਣ ਜਾਂਦੇ ਆ ਮੈਂ ਇੱਧਰ। ਲੋ ਜੀ, ਯਾਰ ਹੋਣੀ ਪਹੁੰਚ ਚੁੱਕੇ ਆ ਮੈਕਲੋਡ ਚੌਂਕ ਤੇ। ਤੇ ਆਹ ਮੈਕਲੋ ਚੌਂਕ ਆ, ਆਹ ਦੇਖੋ। ਤੇ ਹੁਣ ਚੱਲਦੇ ਆਪਾਂ ਆਪਣੀ ਮੰਜ਼ਿਲ ਵੱਲ, ਉੱਧਰ ਮਾਸਟਰ ਜੀ ਨੂੰ ਮਿਲਦੇ ਆ ਜਾ ਕੇ। ਤੇ ਬਾਕੀ ਬਾਰਿਸ਼ ਹੋ ਰਹੀ ਯਾਰ ਇੱਥੇ, ਮੌਸਮ ਬਹੁਤ ਘੈਂਟ ਹੈਗਾ ਵਾ ਤੇ ਨਾ ਟ੍ਰੈਫਿਕ ਟਰੂਫਿਕ ਬਹੁਤ ਘੱਟ ਹੈਗੀ ਹੈ।
ਚੱਲਦੇ ਆ ਹੁਣ। ਘੱਟ ਵੱਧ ਹੀ ਗਾਹਕ ਗੂਕ ਤੇ ਲੱਗਣ ਨਹੀਂ ਡਿਆ। ਬਾਕੀ ਵਾਈਨ ਸ਼ਾਪ ਵਗੈਰਾ। ਇੱਕ ਵਾਰ ਫੇਰ ਮੇਰਾ ਸਵਾਗਤ ਹੈ ਮੈਕਲੋਡਗੰਜ ਦੇ ਵਿੱਚ। ਦੇਖੋ ਭਾਈ, ਚੱਲਣ ਦੀ ਗੇਮ ਪੂਰੀ।
ਗੇਮ ਪੂਰਾ ਖਰਾਬ ਹੋ ਗਿਆ।
ਲੂਡੋ ਚੱਲ ਰਹੀ ਇੱਧਰ। ਬਾਕੀ ਬਈ ਰਾਤ ਦਾ ਵੀ ਵੇਖੋ ਕਿੰਨਾ ਘੈਂਟ ਆ, ਮੀਂਹ ਪੈਣ ਡਿਆ, ਧੁੰਦ ਵੀ ਪੈਣ ਡਈ ਨਾਲ ਨਾਲ। ਚੱਲਦੇ ਆ ਅੱਗੇ। ਇਹ ਵੇ ਥਾਣੀ ਹੁਣ ਮੈਂ ਜਾ ਰਿਹਾ ਇੱਥੋਂ। ਇਹ ਸਿੱਧਾ ਵੇ ਜਾਂਦਾ ਭਾਗਸੂਨਾਗ ਨੂੰ ਤੇ ਮੈਕਲੋਡਗੰਜ ਚੌਂਕ ਤੋਂ ਭਾਗਸੂਨਾਗ 1.5 ਕਿਲੋਮੀਟਰ ਆ। ਤੇ ਬਾਕੀ ਮਿਲਦੇ ਆ ਆਪਣੇ ਮਾਸਟਰ ਜੀ ਨਾਲ, ਤੁਹਾਡੀ ਵੀ ਮੁਲਾਕਾਤ ਕਰਾਨੇ ਆ। ਆਹ ਸਾਰਾ ਵੇ ਸਿੱਧਾ ਹੀ ਜਾਂਦਾ। ਵੇਖੋ, ਮੀਂਹ ਬਹੁਤ ਪੈਣ ਡਿਆ ਤੇ ਮੈਂ ਗਿੱਲਾ ਹੋ ਗਿਆ ਨਾ। ਅੱਟਾ ਹੋਟਲ ਤੇ ਉਹ ਥੱਲੇ ਵੇਖੋ ਵਿਊ। ਆ ਵੇਖੋ, ਬਾਰਿਸ਼ ਹੋ ਰਹੀ। ਤੇ ਚੱਲਦੇ ਆ ਇੱਧਰ। ਮਾਸਟਰ ਜੀ ਲਾਪਤਾ ਹੋ ਗਏ ਨੇ, ਦਿਖ ਨਹੀਂ ਰਹੇ, ਕਿੱਥੇ ਚਲ ਗਏ ਆ? ਮਾਸਟਰ ਜੀ, ਮਾਸਟਰ ਜੀ, where are you? ਉਹ ਦੇਖੋ, ਮਾਸਟਰ ਜੀ ਆ ਰਹੇ ਨੇ ਲੱਗਦਾ ਸਾਡੇ, ਆ ਹੀ ਗਏ ਨੇ। ਤੇ ਆਹ ਦੇਖੋ, ਗੱਡੀਆਂ ਸਾਰੀਆਂ ਜਾ ਰਹੀਆਂ। ਧੁੰਦ ਪੈ ਗਈ। ਹਲੋ ਜੀ, ਮਾਸਟਰ ਜੀ ਸਾਡੇ ਆ ਗਏ ਨੇ। ਅਰੇ ਮਾਸਟਰ ਜੀ, ਹੋਰ ਰਵੀ ਭਾਈ, ਕੀ ਹਾਲ ਚਾਲ? ਲੋ ਜੀ, ਰਵੀ ਭਾਈ ਨਾਲ ਸਾਡੇ। ਕਿੱਥੇ ਖੜੇ ਸੀ? ਉੱਥੇ ਹੀ ਖੜੇ ਸੀ ਉਹਨਾਂ ਦੇ। ਚਲੋ ਚੱਲਦੇ ਹੁਣ ਅੱਗੇ। ਲੋ ਜੀ, ਆਪਾਂ ਜਾ ਰਹੇ ਉੱਪਰ, ਨਾਲ ਮੇਰੇ ਮਾਸਟਰ ਜੀ ਤੇ ਨਾਲ ਰਵੀ ਭਾਈ। ਲੋ ਜੀ, ਮਾਮਾ ਜੀ ਮਿਲ ਗਏ ਨੇ। ਹੈਲੋ ਕਰ ਦਿਓ ਮਾਮਾ ਜੀ। ਹੈਲੋ। ਬੜੀ ਦੇਰ ਬਾਅਦ ਮੁਲਾਕਾਤ ਹੋਈ ਤੁਹਾਡੇ ਨਾਲ, ਮਜ਼ਾ ਆ ਗਿਆ ਮਿਲ ਕੇ। ਮਾਮਾ ਜੀ ਲਾਦੇ ਚਿਕਨ, ਤੇ ਚਿਕਨ ਕਰਕੇ ਤੁਹਾਨੂੰ ਪਤਾ ਸੌਣ ਦਾ ਮਹੀਨਾ ਚੱਲਣ ਡਿਆ ਤੇ ਇਹ ਬੰਦ ਆ ਸਿਸਟਮ। ਚਲੋ ਮਿਲਦਾ ਹੈ ਮੈਂ ਤੁਹਾਨੂੰ ਬਾਅਦ ਚ। ਚਲੋ ਭਾਜੀ। ਲੋ ਜੀ, ਹੁਣ ਆਪਾਂ ਜਾ ਰਹੇ ਰੂਮ 'ਚ। ਹਾਂ ਮਾਸਟਰ ਜੀ, ਇੱਧਰੋਂ ਆ ਗਈ ਗੱਡੀ ਸਾਡੀ। ਲੋ ਜੀ, ਡਿਨਰ ਕਰਕੇ ਹੁਣ ਆਪਾਂ ਜਾ ਰਹੇ ਹਾਂ ਰੂਮ 'ਚ। ਮਾਸਟਰ ਜੀ ਨੇ ਸਨੈਕਸ ਵਗੈਰਾ ਫੜੇ ਹੋਏ ਆ ਤੇ ਉਹ ਬਾਈ ਰਵੀ ਭਾਈ ਨੇ ਵੀ ਅੱਗੇ ਆਪਣਾ ਪੂਰਾ ਸਮਾਨ ਰੱਖਿਆ ਹੈ ਸਨੈਕਸ ਦਾ। ਮੈਂ ਆ ਗਿਆ ਰੂਮ 'ਚ ਤੇ ਹੁਣ ਮੈਂ ਜਾ ਰਿਹਾ ਰੂਮ ਵਿੱਚ ਤੇ ਆਹ ਰੂਮ ਲਿੱਤਾ ਹੈ। ਬੂਹਾ ਕਰ ਦਈਏ ਬੰਦ।
ਲੋ ਜੀ, ਰੂਮ ਚ ਆ ਗਏ ਆ ਤੇ ਉਹ ਵੇਖੋ ਮਾਸਟਰ ਜੀ।
ਮੈਂ ਲੈਣ ਜਾਣਾ।
ਨਹੀਂ, ਤੁਹਾਡੀ ਨਹੀਂ ਆਉਂਦੀ ਵਿੱਚ ਕੋਈ ਨਹੀਂ। ਲੋ ਜੀ, ਮਾਸਟਰ ਜੀ ਆ ਗਏ ਨੇ ਰੂਮ 'ਚ। ਮੈਂ ਸੱਚ ਆ ਗਿਆ ਰੂਮ 'ਚ। ਹੈਲੋ ਹੈਲੋ ਕਰੋ, ਕੁਛ ਬੋਲੋ।
ਹੈਲੋ, ਅਸੀਂ ਰੂਮ ਚ ਆ ਗਏ ਆ, ਖਾਣਾ ਖੁਣਾ ਖਾਏ ਆ, ਸੋਨੂ ਆ ਗਿਆ ਹਮਾਰੇ ਪਾਸ।
ਲੋ ਜੀ, ਹੁਣ ਅਰਮਾਨ ਨਾਲ ਰੈਸਟ ਕਰਦੇ ਆ, ਥੱਕ ਗਿਆ ਮੈਂ ਬਹੁਤ ਤੇ ਹੁਣ ਲੇਟੀਏ। ਤੇ ਅੱਜ ਦਾ ਵਲੋਗ ਇੱਥੋਂ ਤੱਕ ਹੀ, ਬਾਕੀ ਤੁਹਾਨੂੰ ਸਵੇਰੇ ਮਿਲਾਂਗੇ ਤੇ ਨਵਾਂ ਵਲੋਗ ਪਾਵਾਂਗੇ। ਤਦ ਤੱਕ ਲਈ ਬਾਏ ਬਾਏ ਜੀ, ਓਕੇ।